ਉੱਘੇ ਪੰਜਾਬੀ ਕਲਾਕਾਰ ਜਸਵਿੰਦਰ ਭੱਲਾ ਦਾ ਦੇਹਾਂਤ ਹੋ ਗਿਆ। ਉਹ ਪੈਂਹਠ ਸਾਲ ਦੇ ਸਨ। ਉਹਨਾਂ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਹੋਇਆ ਸੀ। ਦੂਰਦਰਸ਼ਨ ਤੋਂ ਪ੍ਰਸਾਰਿਤ ਹੋਣ ਵਾਲੇ ਪ੍ਰੋਗਰਾਮ ਛਨਕਾਟਾ ਚਾਚਾ ਚਤਰਾ ਦੇ ਕਿਰਦਾਰ ਵਜੋਂ ਉੱਨੀ ਸੌ ਅਠਾਸੀ ਵਿੱਚ ਉਹਨਾਂ ਨੂੰ ਟੀਵੀ ਸਕਰੀਨ ਤੇ ਇੱਕ ਵੱਖਰੀ ਪਛਾਣ ਮਿਲੀ, ਜਿਸ 'ਚ ਇਹਨਾਂ ਦੇ ਮੁੱਖ ਸਾਥੀ ਕਲਾਕਾਰ ਬਾਲ ਮੁਕੰਦ ਸ਼ਰਮਾ ਤੇ ਨੀਲੂ ਸਨ। ਉਹਨਾਂ ਨੌਵੀਂ ਜਮਾਤ ਵਿੱਚ ਪੜ੍ਹਦਿਆਂ ਆਕਾਸ਼ਵਾਣੀ ਤੋਂ ਚੱਲਣ ਵਾਲੇ ਪ੍ਰੋਗਰਾਮ ਬਾਲ ਜਗਤ ਵਿੱਚ ਆਪਣੀ ਅਦਾਕਾਰੀ ਦਾ ਪ੍ਰਦਰਸ਼ਨ ਕੀਤਾ ਸੀ। ਉਹਨਾਂ ਦੀ ਪਹਿਲੀ ਫਿਲਮ ਉੱਨੀ ਸੌ ਅਠਾਨਵੇਂ 'ਚ ਦੁੱਲਾ ਭੱਟੀ ਆਈ ਸੀ। ਜਸਵਿੰਦਰ ਭੱਲਾ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਖੇਤੀ ਵਿਗਿਆਨ 'ਚ ਡਾਕਟਰੇਟ ਦੀ ਡਿਗਰੀ ਹਾਸਲ ਕੀਤੀ ਸੀ। ਜਸਵਿੰਦਰ ਭੱਲਾ ਉੱਨੀ ਸੌ ਉਨਾਨਵੇਂ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਖੇਤੀਬਾੜੀ ਪਸਾਰ ਸਿੱਖਿਆ ਵਿੱਚ ਲੈਕਚਰਾਰ ਵਜੋਂ ਸ਼ਾਮਿਲ ਹੋਏ ਤੇ ਵੀਹ ਸੌ ਵੀਹ 'ਚ ਵਿਭਾਗ ਦੇ ਮੁਖੀ ਵਜੋਂ ਸੇਵਾ ਮੁਕਤ ਹੋਏ। ਖਰਾਬ ਸਿਹਤ ਦੇ ਚਲਦੇ ਜਸਵਿੰਦਰ ਭੱਲਾ ਨੇ ਅੱਜ ਸਵੇਰੇ ਮੋਹਾਲੀ ਦੇ ਹਸਪਤਾਲ ਵਿੱਚ ਆਖਰੀ ਸਾਹ ਲਿਆ। ਉਹਨਾਂ ਦੀ ਮੌਤ ਬ੍ਰੇਨ ਸਟ੍ਰੋਕ ਕਾਰਨ ਹੋਈ ਦੱਸੀ ਜਾਂਦੀ ਹੈ। ਉਹਨਾਂ ਦਾ ਅੰਤਿਮ ਸੰਸਕਾਰ ਭਲਕੇ ਮੋਹਾਲੀ ਦੇ ਬਲੌਂਗੀ 'ਚ ਕੀਤਾ ਜਾਵੇਗਾ। ਉਹਨਾਂ ਮੇਲ ਕਰਾ ਦੇ ਰੱਬਾ, Jatt and Juliet, Carry On Jatta, Golak, Bugni bank ਤੇ ਬਟੂਆ, ਚੱਕ ਦੇ ਫੱਟੇ, ਡੈਡੀ ਕੂਲ, ਮੁੰਡੇ ਫੂਲ ਵਰਗੀਆਂ ਮਸ਼ਹੂਰ ਫਿਲਮਾਂ 'ਚ ਆਪਣੀ ਅਦਾਕਾਰੀ ਦਾ ਮਿਆਰੀ ਪ੍ਰਦਰਸ਼ਨ ਕੀਤਾ। ਉਹਨਾਂ ਦੇ ਅਕਾਲ ਚਲਾਣੇ ਦੀ ਖਬਰ ਨਾਲ ਪੰਜਾਬੀ ਮਨੋਰੰਜਨ ਜਗਤ ਸੋਗ ਵਿੱਚ ਹੈ। ਜਸਵਿੰਦਰ ਭੱਲਾ ਨੂੰ ਪੰਜਾਬੀ ਸਿਨੇਮਾ 'ਚ ਆਪਣੀ ਕਾਮੇਡੀ ਸੁਭਾਅ ਤੇ ਅਭੁੱਲ ਭੂਮਿਕਾਵਾਂ ਲਈ ਜਾਣਿਆ ਜਾਂਦਾ ਰਹੇਗਾ। ਭੱਲਾ ਫਿਲਮ ਅਤੇ ਸਟੇਜ ਦੋਵਾਂ 'ਚ ਇੱਕ ਸਥਾਈ ਵਿਰਾਸਤ ਛੱਡ ਗਏ ਨੇ।
ਮੈਂ ਕਹਿੰਦਾ ਵੀ ਸਡਨਲੀ ਜਿਹੜਾ ਹੋਇਆ ਇਹ ਸਾਡੇ ਵਾਸਤੇ ਇੱਕ ਬੜਾ ਸਾਹਿਤਿਕ ਹੈ ਸਦਮਾ ਹੈ ਤੇ ਇਹਦੇ ਅੱਜ ਸ਼ਬਦਾਂ ਦੀ ਥੋੜ ਪੈਦਾ ਹੁੰਦੀ ਹੈ। ਭੱਲਾ ਸਾਹਿਬ ਦੀ ਬਹੁਤ ਵੱਡੀ ਦੇਣ ਸਾਡੇ ਪੰਜਾਬੀ ਕਲਚਰ ਨੂੰ, ਸਾਡੇ ਪੰਜਾਬ ਨੂੰ, ਸਾਡੀ ਖੇਤੀਬਾੜੀ ਨੂੰ, ਪਲੱਸ ਸਾਡੇ ਖਾਸ ਕਰਕੇ ਸਭ ਤੋਂ ਵੱਡੀ ਗੱਲ ਸਾਡੇ ਇਸ ਮੁਹੱਲੇ ਦੇ ਨਿਵਾਸੀ ਸੀਗੇ ਤੇ ਮੁਹੱਲਾ ਨਿਵਾਸੀਆਂ ਨਾਲ ਬਹੁਤ ਨਿੱਜੀ ਤੌਰ 'ਤੇ ਪ੍ਰੇਮ ਸੀ।
ਕੋਈ ਪੈਸਿਆਂ ਦੀ ਲੋੜ ਹੈ ਝੱਟ ਨਹੀਂ, ਕਾਲੂ ਸਾਹਿਬ ਆਹ ਲਓ ਫੜੋ, ਤੁਸੀਂ ਕੰਮ ਕਰੋ। ਸਾਨੂੰ ਬੜਾ ਚੰਗਾ ਲੱਗਦਾ ਸੀ, ਬੜੇ ਅਫੈਕਸ਼ਨੇਟ ਸੀ। ਫੰਕਸ਼ਨਾਂ 'ਚ ਆਉਣਾ ਇਹਨਾਂ ਨੇ ਸਾਡੇ ਇਲਾਕੇ ਨੂੰ ਸਾਰੇ ਨੂੰ ਅਸੀਂ ਬੋਸਟ ਆਫ ਕਰਦੇ ਸੀਗੇ ਕਿ ਸਾਡੇ ਇਲਾਕੇ 'ਚ ਮਿਸਟਰ ਭੱਲਾ ਜੀ ਇੱਥੇ ਰਹਿੰਦੇ।
ਜਦੋਂ ਵੀ ਮਿਲਦੇ ਸਨ, ਬੜੇ ਹੀ ਹੱਸ ਕੇ ਮਿਲਣ ਵਾਲੇ ਸਨ, ਬੜੀ ਐਨਰਜੀ ਮਿਲਦੀ ਸੀ ਇਹਨਾਂ ਤੋਂ। ਪਰ ਅੱਜ ਅਸੀਂ ਸਾਰੇ ਉਸ ਉਹਨਾਂ ਦੇ ਐਨਰਜੀ ਤੋਂ, ਉਹਨਾਂ ਦੇ ਜੋ ਉਹਨਾਂ ਦਾ ਸੁਭਾਅ ਸੀ, ਬੜਾ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ। ਲੋਕਾਂ ਨੂੰ ਬੜਾ ਉਹ ਸਿਖਾਉਂਦੇ ਸਨ ਆਪਣੇ ਫਨ ਰਾਹੀਂ ਵੀ। ਪਰ ਅੱਜ ਅਸੀਂ ਉਹ ਸਾਰਿਆਂ ਨੂੰ ਹਾਸਿਆਂ ਦੇ ਵਣਜਾਰੇ ਸਨ।